ਉੱਠਿਆ ਆਹ ਬੰਦਾ ਤੇ ਆਹ ਬੰਦਾ ਆਇਆ ਬਾਹਰ ਹੁਣ ਆਈ ਨਾ ਤੇ ਆ ਕੇ ਆ ਵੇਖੀ ਲਾਈ ਚਾਬੀ।
ਚਾਬੀ ਦੀ ਆਪਦੀ ਮੋਟਰਸਾਈਕਲ।
ਚਾਬੀ ਓਏ, ਉਹ ਕਈ ਮੇਰੇ ਮੋਟਰਸਾਈਕਲ ਲੋਕ ਟੁੱਟਾ ਹੁਣ ਤਾਂ ਉਹਨੂੰ ਵੀ ਲੱਗ ਜਾਂਦੀ। ਉਹ ਬੀਬੀ ਵੀ ਉੱਠ ਗਈ ਨਾਲੋਂ, ਆਵੇ ਇੱਥੋਂ ਹੀ ਉੱਠੀ ਵੇਲਾ ਲੱਗ ਗਈ।
ਇਹ ਮੋਟਰਸਾਈਕਲ ਆਪਦਾ ਹੀ।
ਮੈਨੂੰ ਨਹੀਂ ਲੱਗਦਾ ਬਾਕੀ ਵੇਣੇ।
ਨਹੀਂ ਨਹੀਂ, ਉਹਦਾ ਮੋਟਰ ਆਵੇ ਆ ਵੀਰੇ, ਕਿਹੜਾ ਮੋਟਰਸਾਈਕਲ ਆ?
ਡੀਲੈਕਸ ਆਈ।
ਹਾਂਜੀ ਬਾਪੂ, ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਹੈ ਜਸਵੀਰ ਸਿੰਘ ਜੀ, ਪਿੰਡ ਪਿਆਰਿਆਣਾ ਮੇਰਾ।
ਕੀ ਗੱਲਬਾਤ ਹੋਈ, ਕੀ ਘਟਨਾ ਹੋਈ?
ਸਰ, ਮੈਂ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਜੀ 6:30 ਵਜੇ ਦੇ ਤਕਰੀਬ, ਤੇ 6:30 ਵਜੇ ਗਿਆ। ਉਧਰੋਂ ਮੈਂ ਸੇਵਾ ਕਰਦਾ ਹੁੰਦਾ ਜੀ ਗੁਰਦੁਆਰਾ ਸਾਹਿਬ ਜੀ, ਤੇ 8-9 ਵਜੇ ਤੱਕ ਮੈਂ ਚਲਾ ਜਾਂਦਾ ਜੀ ਸੈਲਰ ਦੇ ਵਿੱਚ ਜੀ। ਉਸ ਤੋਂ ਬਾਅਦ ਮੈਂ ਆਇਆ 2:25 ਦੇ ਵਿੱਚ ਜੀ। 2:25 ਦੇ ਆ ਕੇ ਮੈਂ ਦਰਬਾਰ ਸਾਹਿਬ ਗਿਆ ਜੀ, ਮੱਥਾ ਟੇਕਿਆ, ਲੰਗਰ ਪਾਣੀ ਉੱਥੋਂ ਛਕਿਆ, ਸੇਵਾ ਕੀਤੀ। ਉਸ ਤੋਂ ਬਾਅਦ ਮੈਂ ਆਇਆ ਅੱਧੇ ਘੰਟੇ ਬਾਅਦ ਤੇ ਮੇਰਾ ਮੋਟਰਸਾਈਕਲ ਗਾਇਬ ਹੋ ਗਿਆ ਜੀ।
ਕਿੱਥੋਂ ਮੋਟਰਸਾਈਕਲ ਜਿਹੜਾ ਚੋਰੀ ਹੋਇਆ?
ਇਹ ਸਰ ਆਪਣੇ ਗੁਰਦੁਆਰਾ ਜਾਮਨੀ ਸਾਹਿਬ ਦੇ ਸਾਹਮਣੇ, ਆਪਣੇ ਸਾਹਮਣੇ ਬਣਿਆ ਹੈ ਡੇਰਾ ਬਾਬੇ ਜਗਤਾਰ ਸਿੰਘ ਜੀ ਦਾ ਜੀ। ਉਸ ਦੇ ਬੋਰਡ ਦੇ ਥੱਲੇ ਮੇਰਾ ਮੋਟਰਸਾਈਕਲ ਚੋਰੀ ਹੋਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੋਟਰਸਾਈਕਲ ਜਿਹੜਾ ਚੋਰੀ ਹੋ ਗਿਆ?
ਸਰ, ਪਹਿਲੋਂ ਮੈਂ ਗਿਆ ਸੇਵਾਦਾਰਾਂ ਕੋਲ ਜੀ, ਤੇ ਉਹਨਾਂ ਪੁੱਛਿਆ ਵੀ ਮੇਰਾ ਮੋਟਰਸਾਈਕਲ ਹੈ ਨਹੀਂ, ਗਾਇਬ ਹੋ ਗਿਆ ਜੀ। ਤੇ ਉਹਨਾਂ ਨੇ ਕਿਹਾ ਜੀ ਆਪਣੇ ਨਾਲ ਦੇ ਕਮਰੇ ਦੇ ਵਿੱਚ ਬਾਬਾ ਜੀ ਦੀ LED ਲੱਗੀ ਆ, ਕੈਮਰੇ ਲੱਗੇ ਨੇ, ਉੱਥੋਂ ਤੁਸੀਂ ਚੈੱਕ ਕਰਾਓ। ਤੇ ਮੈਂ ਚੈੱਕ ਕਰਵਾਇਆ ਤੇ ਉਹ ਬੰਦਾ ਸਰਦਾਰ ਸੀਗਾ ਜੀ, ਚਿੱਟਾ ਪਰਨਾ ਬੰਨਿਆ ਤੇ ਚਿੱਟੀ ਸ਼ਰਟ ਪਾਈ ਹੈ ਤੇ ਕਾਲੀ ਲੋਅਰ ਆ ਤੇ ਪੈਰਾਂ 'ਚ ਚੱਪਲਾਂ ਪਾਈਆਂ ਜੀ। ਤੇ ਇਹੀ ਵੇਖਦੇ ਹੋਏ ਉਹ ਮੋਟਰਸਾਈਕਲ ਮੇਰਾ ਅੱਧੇ ਇੱਕ ਪੌਣੇ ਘੰਟੇ ਬਾਅਦ ਲੈ ਗਿਆ, ਨਾਲ ਜਨਾਨੀ ਬਾਹਰ ਖੜੀ ਹੈ ਜੀ।
ਇਹ ਕਨਫਰਮ ਆ ਕਿ ਉਸੇ ਬੰਦੇ ਨੇ ਹੀ ਮੋਟਰਸਾਈਕਲ ਜਿਹੜਾ ਚੋਰੀ?
ਹਾਂਜੀ, ਬਿਲਕੁਲ ਜੀ, ਉਹੀ ਬੰਦਾ ਜੀ, ਉਹੀ ਮੇਰਾ ਮੋਟਰਸਾਈਕਲ ਕਲਰ ਲਾਲ ਕਲਰ ਆ, ਅਲਾਏ ਵੀਲ ਪਾਏ ਨੇ, ਪੀਲੇ ਰੰਗ ਦੀ ਟੇਪ ਲੱਗੀ ਹੈ ਉੱਤੇ ਜੀ। ਮੈਂ ਦਾਅਵੇ ਨਾਲ ਕਹਿ ਸਕਦਾ ਤੇ ਮੋਟਰਸਾਈਕਲ ਮੇਰਾ ਜੀ।
ਉਹ ਦੋਵੇਂ ਔਰਤ ਤੇ ਜਿਹੜਾ ਉਹ ਬੰਦਾ ਹੈ, ਦੋਵੇਂ ਇਕੱਠੇ ਆਉਂਦੇ ਤੇ ਜਾਂਦੇ ਆ?
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਇਹ ਕਨਫਰਮ ਆ ਨਾ ਕਿ ਉਹ
ਹਾਂਜੀ।
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਸ਼ੱਕ ਸਾਨੂੰ ਇਸ ਐਸਾ ਤਾਂ ਕੋਈ ਨਹੀਂ ਸਾਨੂੰ ਵਿਚਾਰ ਹੈਗਾ ਜੀ, ਬੰਦਾ ਕਿੱਥੋਂ ਦਾ ਹੈਗਾ ਜੀ, ਕਿੱਥੋਂ ਦਾ ਨਹੀਂ ਜੀ।
ਪਤਾ ਕੋਈ ਕਿੱਥੋਂ ਦਾ?
ਕੀ ਨਿਸ਼ਾਨੀ ਕੀ ਆ ਤੁਹਾਡੇ ਮੋਟਰਸਾਈਕਲ ਦੀ?
ਮੋਟਰਸਾਈਕਲ ਦੀ ਨਿਸ਼ਾਨੀ ਬਈ ਲਾਲ ਰੰਗ ਦਾ ਤੇ ਕਾਲੇ ਰੰਗ ਦਾ ਜੀ। ਆਪਣੇ ਸਪਲਾ ਡੀਲੈਕਸ ਜੀ ਮੋਟਰਸਾਈਕਲ ਆ ਜੀ, ਲਾਲ ਤੇ ਕਾਲੇ ਕਲਰ ਦਾ, ਅਲਾਏ ਵੀਲ ਪਾਏ ਹੋਏ ਨੇ ਤੇ ਆਪਣੇ ਪੀਲੇ ਕਲਰ ਦੀ ਟੇਪ ਕੀਤੀ ਹੋਈ ਹੈ ਉੱਤੇ ਜੀ। ਤੇ ਥੋੜੇ ਦਿਨ ਹੋਏ ਮੈਂ ਥੋੜਾ ਇੰਜਣ ਕਰਾਇਆ ਸੀ ਮੋਟਰਸਾਈਕਲ ਦਾ, 5-7 ਹਜ਼ਾਰ ਉੱਤੇ ਲੱਗਾ ਜੀ।
ਕੀ ਕੰਮ ਕੀ ਕਰਦੇ ਹੋ?
ਕੰਮ ਮੈਂ ਕਰਦਾ ਜੀ ਲੇਬਰ ਦਾ ਜੀ, 8 ਤੋਂ 8 ਮੇਰੀ ਡਿਊਟੀ ਆ ਜੀ, ਤੇ ਬੱਚੇ ਮੇਰੇ ਨਿੱਕੇ ਨਿੱਕੇ ਨੇ ਜੀ, ਤੇ ਕਿਰਪਾ ਕਰਕੇ ਮੈਨੂੰ ਮੋਟਰਸਾਈਕਲ ਮੇਰਾ ਮਿਲ ਜਾਵੇ, ਮੈਂ ਇੰਨਾ ਹੀ ਸਰਕਾਰ ਦਾ ਧੰਨਵਾਦ ਹੋਵਾਂਗਾ ਜੀ।